ਮੇਰਾ ਪਿੰਡ ਬੜਬਾ ਹੈ ਤੇ ਜੀ ਲਾਟਰੀ ਲੱਗੀ ਤਾਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ। ਪਹਿਲਾਂ ਯਕੀਨ ਨਹੀਂ ਹੋਇਆ ਸੀ ਕਿ ਸਾਡੀ ਲਾਟਰੀ ਲੱਗ ਗਈ ਜੀ। ਹਾਂਜੀ, ਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਹਰੇਕ ਨੂੰ ਇੱਕ ਬੰਪਰ ਤਾਂ ਪਾਣਾ ਹੀ ਚਾਹੀਦਾ ਜੀ। 500 ਰੁਪਏ ਵਿੱਚ ਦੇਖੋ ਇੰਨਾ ਵੱਡਾ ਇਨਾਮ ਨਿਕਲ ਜਾਂਦਾ ਤਾਂ ਬਹੁਤ ਵਧੀਆ ਜੀ। ਬਸ ਕੀ ਕਹਿ ਸਕਦੇ ਜੀ, ਬਸ ਖੁਸ਼ੀ ਇੰਨੀ ਹੋਈ ਵੀ ਕੀ ਕਹਿ ਦਈਏ ਜੀ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਕਹਿਣਾ ਚਾਹੁੰਦਾ ਜੀ, ਅਸ਼ੋਕਾ ਲੋਟਰੀ ਏਜੰਸੀ ਤੋਂ ਜੀ ਮੈਂ ਉਹਨਾਂ ਦੇ ਅੱਗੇ ਓਨਰ ਉਹਨਾਂ, ਹੈ ਜੀ, ਲੱਕੀ ਜੀ, ਉਹਨਾਂ ਕੋਲ ਤੇ ਮੈਂ ਟਿਕਟ ਲਈ ਜੀ। ਨੂਰਪੁਰ ਬੇਦੀ ਉਹਨਾਂ ਦਾ ਸ਼ੁਕਲਾ ਜੀ ਇੱਕ ਉਹਨਾਂ ਦਾ ਅੱਗੇ ਬੰਦਾ ਸੀਗਾ, ਉਹਨਾਂ ਕੋਲ ਤੇ ਅਸੀਂ ਟਿਕਟ ਲਈ ਜੀ ਨੂਰਪੁਰ ਬੇਦੀ ਤੋਂ ਜੀ। ਹਾਂਜੀ, ਤੇ ਅਸ਼ੋਕਾ ਲੈਟਰੀ ਏਜੰਸੀ ਵਾਲੇ ਹਾਂਜੀ, ਜੋ ਅਸਲੀ ਓਨਰ ਹੈ ਜੀ।
ਏਜੰਸੀ ਦੀ ਟਿਕਟ।
ਕੀ
ਉਹਨਾਂ ਨੂੰ ਵੀ ਵਧਾਈਆਂ ਜੀ, ਸਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ ਜੀ।
ਕੀ ਕਰੋਗੇ ਜੀ ਹੁਣ?
ਹੁਣ ਜੀ ਅੱਗੇ ਬਸ ਆਪਣੀ ਲਾਈਫ ਅੱਛੀ ਕਰਾਂਗੇ ਜੀ ਬਸ, ਤੇ ਵੱਧ ਤੋਂ ਵੱਧ ਉਸ ਪੈਸੇ ਨੂੰ ਵਧਾਉਣੇ ਦੀ ਕੋਸ਼ਿਸ਼ ਕਰਾਂਗੇ ਜੀ, ਤੇ ਆਪਣਾ ਇਲਾਜ ਵੀ ਕਰਾਵਾਂਗੇ ਤੇ ਲੋੜਵੰਦਾਂ ਦੀ ਅਸੀਂ ਸੇਵਾ ਵੀ ਕਰਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ ਜੀ ਲੋੜਵੰਦਾਂ ਦੀ। ਤੇ ਜਿਵੇਂ ਘਰ ਦੇ ਕਹਿੰਦੇ ਹੁੰਦੇ, ਸਿਆਣੇ ਕਹਿੰਦੇ ਹੁੰਦੇ, ਜਦੋਂ ਬਜ਼ੁਰਗਾਂ ਦੇ ਕਹਿੰਦੇ ਲੰਗਰ ਲਾਇਆ ਕਰੋ, ਉਹ ਵੀ ਕਰਿਆ ਕਰਾਂਗੇ ਜੀ ਹਰ ਟਾਈਮ, ਟਾਈਮ ਟੂ ਟਾਈਮ। ਹਾਂਜੀ।
ਹੇਮੰਤ ਕੱਕੜ, ਲੱਕੀ ਦੇ ਨਾਮ ਤੋਂ ਜਾਣਿਆ ਜਾਂਦਾ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕਾਊਂਟਰ ਦੇ ਵਿੱਚ 10 ਕਰੋੜ ਦਾ ਫਸਟ ਪ੍ਰਾਈਜ਼, ਜੋ ਕਿ ਲਾਟਰੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ, ਇਹ ਰੋਪੜ ਦੇ ਵਿੱਚ ਸਾਡੇ ਹਿੱਸੇ ਆਈ ਹੈ। ਉਸ ਵਾਹਿਗੁਰੂ ਦੀ, ਉਹ ਪਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਊਂਟਰ ਤੇ ਵੀ ਸਾਡੇ ਕੋਲ ਲਾਟਰੀ ਜਿਹੜੀ ਹੈ 10 ਕਰੋੜ ਦੀ ਨਿਕਲੀ ਹੈ, ਜਿਹਦਾ ਟਿਕਟ ਨੰਬਰ ਹੈ B566370 number, ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ ਜੋ ਨੂਰਪੁਰ ਬੇਦੀ ਵਿੱਚ ਰਹਿੰਦੇ ਨੇ। ਔਰ ਇਹ ਸਾਡੀ ਰਿਸਪੌਂਸਿਬਿਲਟੀ ਹੈ, ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਟਿਕਟ ਡਾਇਰੈਕਟਰ ਦਫ਼ਤਰ ਜਮ੍ਹਾਂ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ ਔਰ ਇਹ ਸਾਰੀ ਰਿਸਪੌਂਸਿਬਿਲਟੀ ਸਾਡੀ ਹੈ। ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਇਹਨਾਂ ਦੀ ਜਮ੍ਹਾਂ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਆਪਣੀ ਟੀਮ ਵੱਲੋਂ, ਅਸ਼ੋਕਾ ਲੋਟਰੀ ਦੀ ਟੀਮ ਵੱਲੋਂ, ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਹੈ ਇਹ ਲੱਗੀ ਹੈ। ਰੋਪੜ ਸ਼ਹਿਰ ਦੇ ਭਾਗ ਖੁੱਲ ਚੁੱਕੇ ਆ। ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ 'ਚ ਇਨਾਮ ਨਹੀਂ ਲੱਗਦਾ, ਇਨਾਮ ਨਹੀਂ ਲੱਗਦਾ, ਔਰ ਪਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਤਾਂ ਅੱਜ ਛੱਪੜ ਫਾੜ ਕੇ ਕਿਰਪਾ ਕੀਤੀ ਹੈ ਵੀ ਸਿੱਧਾ ਹੀ 10 ਕਰੋੜ ਦਾ ਇਨਾਮ ਰੋਪੜ ਦੀ ਝੋਲੀ 'ਚ ਆਇਆ ਹੈ। ਰੋਪੜ ਵਾਸੀਆਂ ਨੂੰ, ਮੇਰੇ ਰੋਪੜ ਜ਼ਿਲ੍ਹੇ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹੁਣ ਸਮਾਂ ਇਦਾਂ ਦਾ ਆ ਗਿਆ ਹੈ ਕਿ ਲੋਕ ਲੁਧਿਆਣੇ ਤੋਂ ਵੀ ਆ ਕੇ ਅਸ਼ੋਕਾ ਲੋਟਰੀ ਤੋਂ ਟਿਕਟ ਖਰੀਦ ਰਹੇ ਆ ਔਰ ਕਰੋੜਪਤੀ ਲੱਖਪਤੀ ਬਣ ਰਹੇ ਆ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।